ਚੱਲ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹਾਂਜੀ ਵੀਰੇ, ਆਪਾਂ ਇਹਦੀ ਲੱਤ ਟੁੱਟ ਗਈ ਸੀਗੀ, ਇਹਦਾ ਆਊਟ ਪਾਸ ਤੇ ਟਿਕਟ ਤੇ ਇਹਦਾ ਸਾਰਾ ਕੁਝ ਕਰਵਾਤਾ, ਠੀਕ ਹੈ। ਇਹਦਾ ਬੋਰਡਿੰਗ ਕਾਰਡ ਆਪਾਂ ਨੂੰ ਲੈ ਕੇ ਦੇ ਦਿੱਤਾ ਇਹਨੂੰ। ਵੀਲ ਚੇਅਰ ਆਉਂਦੀ ਆ ਤੇ ਆਪਾਂ ਵੀਲ ਚੇਅਰ ਤੇ ਬਿਠਾ ਕੇ ਇਹਨੂੰ ਅੰਦਰ, ਹਨਾ, ਤੇ ਜਹਾਜ਼ ਵਿੱਚ ਆਪਾਂ ਇਹਨੂੰ ਵਾੜ ਦਾਂਗੇ। ਤੇ ਆਪਾਂ ਮਲੇਸ਼ੀਆ, ਪੰਜਾਬ ਮਲੇਸ਼ੀਆ ਹੈਲਪਿੰਗ ਹੈਂਡ ਵੱਲੋਂ ਆਏ ਆਂਗੇ ਤੇ ਸਰਬੱਤ ਭਲਾ ਵਾਲਿਆਂ ਦਾ ਬਹੁਤ ਧੰਨਵਾਦ, ਇਹਨਾਂ ਨੇ ਵੀਲ ਚੇਅਰ ਦਾ ਤੇ ਸਾਡੇ ਸਹਿਯੋਗ ਦਿੱਤਾ ਗਾ। ਤੇ ਬਾਕੀ ਵਿਜੇ ਭਾਜੀ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੀ ਮਦਦ ਕੀਤੀ ਆ, ਬਹੁਤ ਵੱਧ ਚੜ੍ਹ ਕੇ ਕੀਤੀ ਆ। ਬਾਕੀ ਆਪਣੇ ਗਰੁੱਪ ਦਾ ਸਾਰਿਆਂ ਦਾ ਧੰਨਵਾਦ ਆ, ਜਿਨ੍ਹਾਂ ਨੇ 5-5, 10-10 ਰੁਪਏ ਇਕੱਠੇ ਕਰਕੇ ਨਾ ਇਹ ਵੀਰ ਦੀ ਹੈਲਪ ਕੀਤੀ ਹੈਗੀ ਤੇ ਆਪਣੇ ਪਰਿਵਾਰ ਵਿੱਚ ਜਾਵੇ ਤੇ ਆਪਣਾ ਇਲਾਜ ਕਰਾਵੇ ਇੰਡੀਆ ਜਾ ਕੇ। ਮੈਂ ਕਹਿਣਾ ਗਾ ਵੀ ਬਾਈ, ਜੇ ਕਿਸੇ ਨੇ ਇੱਥੇ ਆਉਣਾ ਨਾ, ਪੇਪਰਾਂ ਤੇ ਆਇਆ ਕਰੋ, ਪੇਪਰਾਂ ਤੋਂ ਬਿਨਾਂ ਬਹੁਤ ਔਖਾ ਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਛ ਕਹਿਣਾ ਤੁਸੀਂ ਕਹਿ ਦੇ। ਕਿਹੜੇ ਕਰਦੇ ਮੁੰਡਾ ਯਾਰ?
ਸਾਰਿਆਂ ਦਾ ਧੰਨਵਾਦ, ਧੰਨਵਾਦ ਜਿੰਨਾਂ ਨੇ ਮੇਰੀ ਹੈਲਪ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।